ਪਹਿਲੀ ਰੇਡ ਦੁੱਲਾ ਆ ਗਿਆ, ਪਹਿਲੀ ਰੇਡ ਦੁੱਲਾ ਆ ਗਿਆ ਤੇ ਚਾਰ ਨੇ। ਬੋਪਰ ਦਾ ਹੁਸ਼ਿਆਰਾ ਪਹਿਲੀ ਕਬੱਡੀ ਤੇ ਟੁੱਟ ਕੇ ਲੱਗ ਗਿਆ ਮੇਰੇ ਵੀਰੋ। ਹੁਸ਼ਿਆਰਾ ਤੇ ਦੁੱਲਾ, ਮੁਕਾਬਲਾ ਸਖਤ ਹੈ, ਟੱਕਰ ਵੱਡੀ ਹੈ, ਟੱਕਰ, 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 ਟੱਕਰ ਵੱਡੀ। ਆਓ ਵਿੱਚ ਭੁਲੱਥਾਂ ਦੇ ਚੱਲਦੀ ਖੇਡ ਕਬੱਡੀ, ਆਓ ਵਿੱਚ ਭੁਲੱਥਾਂ ਦੇ। ਅਗਲੀਆਂ ਦੋ ਤੇ ਅਮਰੀਕ ਹੋ ਗਿਆ ਤੇ ਅਮਰੀਕ ਪਹਿਲੀ ਪੈ ਰਹੀ ਹੈ ਲੱਖ ਦੀ।
ਆਓ ਸਾਹਮਣੇ ਕਹਿੰਦੇ ਦੀਪ ਦਬੁਰਜੀ ਵਾਲਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਖੇਡ ਦੇ ਮੈਦਾਨ ਦੇ ਵਿੱਚ। ਚਾਰੇ ਤਿਆਰ ਬਰ ਤਿਆਰ ਨੇ ਤੇ ਚਾਰਾਂ ਦੇ ਵਿੱਚੋਂ ਦੇਖਾਂਗੇ ਵੀ ਕੌਣ ਬੱਲੇ ਬੱਲੇ ਕਰਵਾਵੇਗਾ। ਉਹ ਪਹਿਲੀ ਕਬੱਡੀ ਦੇ ਲਾ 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 ਅਰਸ਼ ਚੋਹਲੇ ਵਾਲਾ ਬੱਲੇ ਬੱਲੇ ਕਰਵਾ ਗਿਆ। ਜਿਵੇਂ ਪਹਿਲਾਂ ਗੱਗੀ ਨੇ ਗੱਲ ਕੀਤੀ ਕਿ ਕੰਮ ਕਾਰ।
ਦੂਜੀ ਤੇ ਦੁੱਲਾ, ਆਓ ਭੁਲੱਥਾਂ 'ਚ ਹੁੰਦਾ ਹੱਲਾ ਗੁੱਲਾ, 2 ਲੱਖ ਦੀ ਰੇਡ ਤੇ ਦੁੱਲਾ, ਭੁਲੱਥਾਂ 'ਚ ਹੁੰਦਾ ਹੱਲਾ ਗੁੱਲਾ। ਦੁੱਲਾ ਬ੍ਰਾਂਡਡ ਮੋਸਟ ਹਾਈਪ ਵਾਲਾ ਖਿਡਾਰੀ ਅੱਜ ਦੀ ਦੁਨੀਆ ਦਾ, ਕਬੱਡੀ ਜਗਤ ਦਾ ਮੇਰੇ ਵੀਰੋ। ਦੁੱਲਾ ਬੱਗਿਆਂ ਵਾਲਾ, ਕਬੱਡੀ, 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 ਕਬੱਡੀ। ਦੂਜੇ ਪਾਸੇ ਬੂਟਾ ਨਦਾਣੇ ਦਾ, ਆਓ ਢੋਡਿਆਂ ਵਾਲਾ ਤੇ ਨਾਲ ਦਿਆਲਪੁਰੀਆ ਸ਼ਾਕਾ, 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 ਦੁੱਲਾ, ਵੱਡੀ ਟੱਕਰ, ਦੁੱਲਾ, ਸ਼ਾਕਾ, ਦੁੱਲਾ, ਦੁੱਲਾ, ਸ਼ਾਕਾ ਦਿਆਲਪੁਰੀਆ। 2 ਲੱਖ ਦੀਆਂ ਦੋ ਪਾ ਗਿਆ ਕਹਿੰਦੇ ਬੱਗਿਆਂ ਵਾਲਾ ਦੁੱਲਾ, 2 ਲੱਖ ਦੀਆਂ ਦੋ ਪਾ ਗਿਆ ਤੇ ਮਾਈਕ ਤੇ ਅਮਰੀਕ ਆ।
ਉਹਦੇ ਵੀ ਕਬੱਡੀ ਪੈ ਰਹੀ ਹੈ। ਪ੍ਰੀਤ ਭੁੱਲਰ, ਉੱਥੇ ਮੰਤਰੀ, ਨਾਲ ਕਹਿੰਦੇ ਬਰਿੰਦਰ ਰੇਟੂ, ਨਾਲ ਕਹਿੰਦੇ ਸੰਘੇ ਹੋਣੀਂ ਵੀਰ ਨੇ। ਬਹੁਤ ਵੱਡਾ ਧੰਨਵਾਦ ਹੈ। ਤਪਿੰਦਰ ਪੰਨੂ, ਦੀਪ ਭਲਵਾਨ, ਕਮਲ ਪਰਮਿੰਦਰ ਪਟਵਾਰੀ, ਨਾਲ ਕਹਿੰਦੇ ਰੁਪਿੰਦਰ ਹੋਣੀਂ ਵੀਰ ਨੇ। ਬਹੁਤ ਵੱਡਾ ਧੰਨਵਾਦ ਬਿੰਦਰੀ ਟੰਡਿਆਲ ਹੋਣੀਂ। ਔਰ ਉੱਥੇ ਸਤਿਕਾਰ ਹੈ ਅਮਨਦੀਪ ਕੈਂਪਰ, ਇੱਕ ਪਿਆਰ ਦਾ ਨਾਮ ਹੈ। ਵਾਹਿਗੁਰੂ, ਇਹ ਪੂਰੇ ਸੰਸਾਰ ਦਾ ਮੇਲਾ ਹੈ, ਇਹ ਪੂਰੀ ਦੁਨੀਆ ਦਾ ਕਬੱਡੀ ਕੱਪ ਅੱਜ Bhulath ਦੇ ਵਿੱਚ ਖੇਡਿਆ ਜਾ ਰਿਹਾ। ਜਿੰਨੇ ਲੋਕ ਇੱਥੇ ਨੇ ਮੋਹਨ ਵੀਰ, ਓਨੇ ਸੜਕਾਂ ਤੇ ਤੁਰੇ ਫਿਰਦੇ ਆ। ਦਲਵੀਰ, ਓਨੇ ਹੀ ਸੜਕਾਂ ਤੇ ਤੁਰੇ ਫਿਰਦੇ ਆ। ਮਿਹਰ ਕਰੇ ਪ੍ਰਮਾਤਮਾ। ਪਹਿਲਾਂ ਪਿੰਡ 'ਚ ਮੇਲਾ ਹੋਇਆ, ਲੋਕੀ ਕਹਿੰਦੇ ਜਗ੍ਹਾ ਥੋੜ੍ਹੀ ਆ, ਇੱਥੇ 15-20 ਕਿੱਲੇ ਵੱਲ ਤੇ ਪੂਰੇ ਹੁਣ ਵੀ ਨਹੀਂ ਆਏ। ਆਓ ਕਬੱਡੀ, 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 ਕਬੱਡੀ। ਉਹ ਭੱਜ, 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 ਭੱਜ।
ਸਿਰਾ, ਆਓ ਸਿਰਾ, ਮੇਲਾ ਲੁੱਟਣ ਨੂੰ ਫਿਰਦਾ ਉਹ ਮੁੰਡਾ ਮਾਝੇ ਦਾ, ਮੇਲਾ ਲੁੱਟਣ ਨੂੰ ਫਿਰਦਾ। ਅਰਸ਼ ਦੇ ਲਈ 50,000 ਆ ਜੱਫੇ ਤੇ ਆ ਗਿਆ ਵਾਲਾ। 5 ਲੱਖ, 5 ਲੱਖ। ਦੁੱਲਾ, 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 ਬੱਗਿਆਂ ਵਾਲਾ ਦੁੱਲਾ, ਬੱਗਿਆਂ ਵਾਲਾ ਦੁੱਲਾ। 5 ਲੱਖ ਦੀ ਬੱਲ ਵੱਲੋਂ ਰੇਡ, ਬੱਗਿਆਂ ਵਾਲੇ ਦੁੱਲੇ ਦੀ 5 ਲੱਖ ਦੀ ਰੇਡ। ਚਿੱਟਾ ਕੁੜਤਾ ਪਜਾਮਾ ਬੱਲ ਦੇ, ਜੁੱਤੀ ਇਟਲੀ ਆ ਮੇਡ। ਆਓ ਦੁੱਲੇ ਦੀ ਪਵਾ ਗਿਆ 5 ਲੱਖ ਦੀ ਆ ਰੇਡ।
ਓ ਭਾਈ, ਤਾੜੀ ਵੱਜੀ ਨੀ ਅੱਜ ਤਾੜੀ।